ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਨਾ ਗੱਲ ਇਹ ਕਰਨੀ ਆ ਕਿ ਜਿਵੇਂ ਕਿ ਲੋਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੰਮ੍ਰਿਤ ਵੀ ਛਕ ਲੈਂਦੀਆਂ ਕਈ ਬੀਬੀਆਂ ਤੇ ਕਈ ਭਾਈ, ਜਿਨ੍ਹਾਂ ਨੂੰ ਮਹਾਰਾਜ ਦੇ ਉੱਤੇ ਯਕੀਨ ਹੈ ਨਹੀਂ ਗਾ, ਮਹਾਰਾਜ ਦੀ ਵਡਿਆਈ ਉੱਤੇ, ਮਹਾਰਾਜ ਦੀ ਕਰਨੀ ਉੱਤੇ, ਮਹਾਰਾਜ ਦੇ ਸ੍ਰੀ ਸਾਹਿਬ ਅੰਮ੍ਰਿਤ ਉੱਤੇ ਯਕੀਨ ਹੈ ਨਹੀਂ ਗਾ। ਮੈਂ ਉਹਨਾਂ ਨੂੰ ਭਾਈਆਂ ਤੇ ਬੀਬੀਆਂ ਨੂੰ ਕਹਿਣਾ ਚਾਹੁੰਦਾ ਵੀ ਆਹ ਵੇਖੋ, ਬੇਨਤੀ ਆ ਤੁਹਾਡੇ ਅੱਗੇ, ਪਹਿਲਾਂ ਤੁਸੀਂ ਯਕੀਨ ਆਪਣਾ ਬਣਾਓ, ਕਮ ਸੇ ਕਮ 2 ਸਾਲ, 4 ਸਾਲ ਪਹਿਲਾਂ ਆਪਣੀ ਰਹਿਤ ਮਰਿਆਦਾ ਬਣਾਓ। ਜਿਹੜਾ ਕਿ ਕੁਝ ਬੀਬੀਆਂ ਪਖੰਡੀਆਂ ਦੇ ਪੈਰਾਂ ਵਿੱਚ ਜਾ ਜਾ ਕੇ ਬਹਿੰਦੀਆਂ ਨੇ। ਜਿਹੜੀਆਂ ਬੀਬੀਆਂ ਪਖੰਡੀਆਂ ਦੇ ਪੈਰਾਂ ਵਿੱਚ ਬਹਿੰਦੀਆਂ ਨੇ, ਆਹ ਕਈ ਬੀਬੀਆਂ ਮੈਂ ਵੇਖੀਆਂ ਆ ਵੀ ਆਪਣੇ ਜਿਹੜੇ ਕੇਸ ਆ ਨਾ, ਉਹ ਪਖੰਡੀਆਂ ਨੂੰ ਫੜਾ ਕੇ ਤੇ ਐਂ ਕੇਸ ਪਟਾਉਣ ਡਈਆਂ ਤੇ ਉਹ ਪਖੰਡੀ ਜਿਹੜੇ ਉਹਨਾਂ ਦੇ ਕੇਸਾਂ ਨਾਲ ਖਿਲਵਾੜ ਕਰਨ ਡਏ ਆ। ਮਹਾਰਾਜ ਦੇ ਉੱਤੇ ਪਹਿਲਾਂ ਯਕੀਨ ਕਰਨਾ ਸਿੱਖੋ, ਕਿਉਂਕਿ ਮਹਾਰਾਜ ਦਾ ਅੰਮ੍ਰਿਤ ਜਿਹੜਾ ਕਿਤੇ ਐਵੇਂ ਘੈਵੇਂ ਦੀ ਕੋਈ ਚੀਜ਼ ਨਹੀਂ ਗੀ ਕਿ ਜਿਹੜਾ ਤੁਹਾਨੂੰ 2 ਦਿਨ ਕਿਸੇ ਬੀਬੀ ਨੇ ਕਹਿ ਤਾ ਤੇ ਤੀਜੇ ਦਿਨ ਜਾ ਕੇ ਤੁਸੀਂ ਮੱਸਿਆ ਪੁੰਨਿਆ ਤੇ ਜਾ ਕੇ ਤੇ ਅੰਮ੍ਰਿਤ ਛਕ ਕੇ ਤੇ ਆਪਣੇ ਗਾਤਰਾ ਪਾ ਕੇ ਬਹਿ ਜਾਂਦੀਆਂ ਆ। ਤੇ ਮਨ ਜਿਹੜਾ ਤੁਹਾਡਾ, ਜਿਹੜਾ ਅਸਲ ਅਸਲ ਗਾਤਰਾ ਪਾਉਣਾ ਨਾ, ਪਹਿਲਾਂ ਆਪਣੇ ਅੰਦਰ ਮਨ ਦੇ ਵਿੱਚ ਗਾਤਰਾ ਪਾਓ, ਕਿਉਂਕਿ ਤੁਹਾਡੇ ਅੰਦਰ ਇੰਨੀ ਘਾਟ ਆ ਨਾ, ਇੰਨੇ ਤੁਹਾਡੇ ਅੰਦਰ ਔਗਣ ਆ ਨਾ ਵੀ ਦੱਸੀ ਨਹੀਂ ਜਾਂਦੀ ਗੱਲ, ਇੰਨੀ ਤੁਹਾਡੇ ਅੰਦਰ ਘਾਟ ਆ। ਨਾ ਤੁਹਾਡਾ ਕੋਈ ਜਪ, ਨਾ ਕੋਈ ਤਪ, ਨਾ ਕੋਈ ਤੁਹਾਡਾ ਕੋਈ ਅੰਮ੍ਰਿਤ ਵੇਲਾ, ਨਾ ਕੋਈ ਨਾਮ ਤੇ ਨਾ ਕੋਈ ਸੇਵਾ ਤੇ ਨਾ ਸਿਰੇ ਨਿਤਨੇਮ ਤੇ ਨਾ ਸਿਰੇ ਰਾਤ ਨੂੰ ਕੋਈ ਰਹਿਰਾਸ ਤੇ ਨਾ ਕੋਈ ਕੀਰਤਨ ਸੋਹਲੇ ਦਾ ਪਾਠ। ਗੱਲੋ ਗੱਲੀ ਮੱਲੋ ਮੱਲੀ ਗੱਲ ਸੁਣੀ ਆ ਤੇ ਉਹ ਗੱਲ ਤੁਹਾਡੀ ਆ ਵੀ ਜਿਹਨੇ ਲਾਇਆ ਗੱਲੀ ਤੇ ਉਹਦੇ ਨਾਲ ਉੱਠ ਚੱਲੀ। ਤੇ ਇੱਥੇ ਜਿਹੜੇ ਪਖੰਡੀ ਆ, ਦਮੀ ਆ, ਉਹਨਾਂ ਦਾ ਬੋਲ ਬਾਲਾ ਬਹੁਤ ਸਾਰਾ ਵੱਧ ਚੁੱਕਾ ਆ। ਬਹੁਤ ਸਾਰਾ ਬੋਲ ਬਾਲਾ ਉਹਨਾਂ ਦਾ ਵੱਧ ਚੁੱਕਾ ਆ ਵੀ ਇੱਕ ਇੱਟ ਜਿਹੜੀ ਆ ਨਾ, ਜਦੋਂ ਆਪਾਂ ਪੁੱਟਦੇ ਆ ਨਾ, ਅੱਗੇ ਤਾਂ ਕਹਿੰਦੇ ਨਾ ਵੀ ਇੱਕ ਇੱਟ ਪੁੱਟੀਏ ਤੇ 10-10 ਕਲਾਕਾਰ ਨਿਕਲਦੇ ਆ। ਹੁਣ ਕਲਾਕਾਰਾਂ ਦੀ ਤੇ ਗੱਲ ਛੱਡੋ, ਹੁਣ ਇੱਕ ਇੱਟ ਪੁੱਟਦੇ ਆ ਨਾ, ਹੁਣ 20-20 ਥੱਲੇ ਪਖੰਡੀ ਨਿਕਲਣ ਡਏ ਆ। ਕੋਈ ਬੀਬੀਆਂ ਸਿਰ ਹਿਲਾਈ ਜਾਂਦੀਆਂ ਵਾਲ ਖਿਲਾਰ ਕੇ, ਕੋਈ ਕੁਝ ਕਰੀ ਜਾਂਦੀਆਂ, ਕੋਈ ਕੁਝ ਕਰੀ ਜਾਂਦੀਆਂ। ਜਿੰਨਾ ਚਿਰ ਤੱਕ ਆਪਾਂ ਆਪਣੇ ਗੁਰੂ ਨੂੰ ਸਤਿਕਾਰ ਨਹੀਂ ਦਿੰਦੇ, ਆਪਾਂ ਗੁਰੂ ਦੇ ਬਚਨਾਂ ਦੇ ਸਿਧਾਂਤ ਉੱਤੇ ਨਹੀਂ ਪੂਰੇ ਚੱਲਦੇ, ਓਨਾ ਚਿਰ ਤੱਕ ਕੋਈ ਗੱਲ ਨਹੀਂ ਬਣਨੀ। ਭਰਾਵੋ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਆ ਕਿ ਸਰਕਾਰ ਨੇ ਤਾਂ ਨਹੀਂ ਰੋਕਣਾ ਰਾਕਣਾ ਇਹਨਾਂ ਨੂੰ, ਸਰਕਾਰ ਨੂੰ ਕੋਈ ਇਹਦੇ ਵਿੱਚ ਇੰਟਰਫੇਅਰ ਕਰਨ ਦੀ ਕੋਈ ਲੋੜ ਨਹੀਂ। ਸਰਕਾਰ ਆਪਣਾ ਕੰਮ ਕਰਨ ਡਈ, ਸਰਕਾਰ ਆਪਣੀ ਕੁਰਸੀ ਉੱਤੇ ਬਹਿ ਕੇ ਮਜ਼ੇ ਨਾਲ ਐਸ਼ ਕਰਨ ਡਈ ਆ। ਜਿਹੜਾ ਖਾਲਸਾ ਪੰਥ, ਜਿਹੜਾ ਕਿ ਪੰਥ ਅਕਾਲੀ ਬੁੱਢਾ ਦਲ ਫੌਜ, ਉਹਦੇ ਵਿੱਚੋਂ ਮਿਸਲਾਂ ਨਿਕਲੀਆਂ ਜਿਹੜੀਆਂ 12, ਉਹਨਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਸਾਧ ਸੰਗਤ ਜੀ, ਵੀਰ ਭਰਾਵੋ, ਨਿਹੰਗ ਸਿੰਘ ਫੌਜੋ, ਇਹ ਤੁਹਾਡੇ ਤੋਂ ਬਿਨਾਂ ਮਸਲੇ ਹੱਲ ਨਹੀਂ ਹੋਣੇ।
ਕਿਉਂਕਿ ਤੁਹਾਡੇ ਤੋਂ ਬਿਨਾਂ ਪਖੰਡੀ ਜਿਹੜੇ ਆ, ਇਹ ਪਖੰਡੀ ਦਮੀ ਓਨਾ ਚਿਰ ਨਹੀਂ ਭੱਜਣੇ। ਇਹਨਾਂ ਨੂੰ ਇੱਕ ਵਾਰ ਡਾਂਗ ਫੇਰਨ ਦੀ ਲੋੜ ਆ, ਫੇਰ ਇਹਨਾਂ ਨੇ ਹਟਣਾ, ਓਨਾ ਚਿਰ ਇਹਨਾਂ ਨੇ ਬਿਲਕੁਲ ਨਹੀਂ ਹਟਣਾ। ਕਿਉਂਕਿ ਕੁਝ ਤੁਸੀਂ ਰੀਲਾਂ ਦੇਖੀਆਂ ਆ, ਕੁਝ ਰੀਲਾਂ ਦੇ ਵਿੱਚ ਵੇਖੋ, ਮਸ਼ਹੂਰ ਹੋਣ ਦੇ ਕਰਕੇ ਲੋਕੀ ਮਾੜੇ ਚੰਗੇ ਗੁਰਬਾਣੀ ਨਾਲ, ਕੋਈ ਖਾਣੇ ਨਾਲ, ਕੋਈ ਕਿਸੇ ਧੀਆਂ ਭੈਣਾਂ ਦੇ ਨਾਲ ਮਾੜੇ ਚੰਗੇ ਖਿਲਵਾੜ ਕਰੀ ਜਾ ਰਹੇ ਨੇ, ਉਹ ਪੇਸ਼ ਕਰੀ ਜਾ ਰਹੇ ਨੇ, ਲੋਕਾਂ ਦੇ ਵਿੱਚ ਪ੍ਰਚਾਰਦੇ ਨੇ ਵੀ ਆਹ ਚੀਜ਼ ਵੇਖੋ, ਇਹ ਚੀਜ਼ ਬੜੀ ਵਧੀਆ ਆ। ਤੇ ਜਿਹੜੀ ਕੋਈ ਗੁਰਬਾਣੀ ਦੀ ਕੋਈ ਸਿੰਘ ਗੱਲ ਕਰਦਾ ਜਾਂ ਕੋਈ ਸਿੰਘਣੀ ਗੁਰਬਾਣੀ ਦੀ ਗੱਲ ਕਰਦੀ, ਉਹਦੇ ਉੱਤੇ ਕੋਈ ਤਰਜੀਹ ਨਹੀਂ ਦਿੰਦਾ ਵੀ ਆਪਾਂ ਇਹਨੂੰ ਕੀ ਸੁਣਨਾ ਤੇ ਆਪਾਂ ਇਹਨੂੰ ਕੀ ਸ਼ੇਅਰ ਕਰਨਾ। ਪਰ ਅਸਲ ਸਮੇਂ ਦੇ ਵਿੱਚ ਅਸਲ ਆਪਾਂ ਗੱਲ ਕਰੀਏ ਤੇ ਗੁਰਬਾਣੀ ਨੇ ਹੀ ਆਪਣਾ ਸਾਥ ਦੇਣਾ ਆ, ਕਿਉਂਕਿ ਗੁਰਬਾਣੀ ਹੀ ਇੱਕ ਜਹਾਜ਼ ਆ। ਨਾਨਕ ਨਾਮ ਜਹਾਜ਼ ਗੁਰਬਾਣੀ ਆ। ਜਿਹੜਾ ਨਾਨਕ ਦਾ ਨਾਮ ਆ, ਮਹਾਰਾਜ ਦਾ ਨਾਂ ਆ, ਉਹ ਗੁਰਬਾਣੀ ਸਾਡਾ ਜਹਾਜ਼ ਆ, ਉਹਨੇ ਹੀ ਸਾਨੂੰ ਪਾਰ ਉਤਾਰਾ ਕਰਨਾ ਸਾਡਾ। ਤੇ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਲੋਕੀ ਗੁਰਬਾਣੀ ਨੂੰ ਛੱਡ ਚੁੱਕੇ ਆ, ਮਹਾਰਾਜ ਦੇ ਨਾਮ ਨੂੰ ਛੱਡ ਚੁੱਕੇ ਆ, ਭੁੱਲ ਚੁੱਕੇ ਆ, ਮਹਾਰਾਜ ਦੇ ਨਾਮ ਨੂੰ, ਗੁਰਬਾਣੀ ਨੂੰ ਭੁੱਲ ਚੁੱਕੇ ਆ, ਸਿਰਫ ਇੱਕ ਆਪਣੇ ਐਸ਼ ਪ੍ਰਸਤੀਆਂ ਦੇ ਵਿੱਚ ਪਏ ਹੋਏ ਆ ਤੇ ਆਪਣੀਆਂ ਜ਼ਿੰਦਗੀਆਂ ਉਹਨਾਂ ਦੀਆਂ ਗੁਲਤਾਨ ਹੋ ਗਈਆਂ, ਬੜਾ ਉਹਨਾਂ ਦਾ ਨੁਕਸਾਨ ਹੋ ਰਿਹਾ। ਉਹਨਾਂ ਨੇ ਕੋਈ ਵੀ ਉਹਨਾਂ ਨੂੰ ਸੋਝਦੀ ਔੜਦੀ ਨਹੀਂ ਵੀ ਕੀ ਅਸੀਂ ਕਰਨਾ, ਕੀ ਨਹੀਂ ਕਰਨਾ। ਜੇਕਰ ਆਪਾਂ ਕੋਈ ਹੱਕ ਸੱਚ ਦੀ ਗੱਲ ਕਰਦੇ ਹਾਂ ਤੇ ਉਹਦੇ ਉੱਤੇ ਲੋਕ ਜਿਹੜੇ ਆ, ਉਹ ਗੱਲ ਦੇ ਉੱਤੇ ਅਸਰ ਨਹੀਂ ਕਰਦੇ। ਅਸਲ ਗੱਲ ਤੁਹਾਨੂੰ ਇਹ ਜਿਹੜੀਆਂ ਮਹਾਰਾਜ ਦੇ ਦੱਸੇ ਹੋਏ ਸਿਧਾਂਤ, ਜਿਹੜੀ ਮਹਾਰਾਜ ਦੀ ਮਰਿਆਦਾ ਆ, ਉਹ ਮਰਿਆਦਾ ਅਨੁਸਾਰ ਹੀ ਤੁਹਾਨੂੰ ਚੱਲਣਾ ਪਵੇਗਾ, ਤਾਂ ਹੀ ਤੁਹਾਡਾ ਜੀਵਨ ਸਫਲਾ ਹੋਵੇਗਾ, ਨਹੀਂ ਤਾਂ ਜੇ ਬਿਲਕੁਲ ਨਹੀਂ ਜੀਵਨ ਸਫਲਾ ਹੋਣਾ। ਤੇ ਸਾਡਾ ਤਾਂ ਫਰਜ਼ ਆ ਵੀ ਹੋਕਾ ਦੇਣਾ। ਹੋਕੇ ਦੇਣ ਦੇ ਵਿੱਚ ਕੋਈ ਨੁਕਸਾਨ ਨਹੀਂ ਗਾ, ਹੋਕੇ ਦੇਣ ਦੇ ਵਿੱਚ ਭਲਾ ਹੀ ਆ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੇ ਜਿਹੜਾ ਬੰਦਾ ਕੋਈ ਚੰਗਾ ਕੰਮ ਕਰੂਗਾ, ਉਹਨੂੰ ਚੰਗੇ ਨੂੰ ਚੰਗਾ ਮਿਲੂਗਾ, ਤੇ ਜਿਹੜਾ ਬੰਦਾ ਮਾੜਾ ਕਰੂਗਾ, ਉਹਨੂੰ ਇੱਥੇ ਵੀ ਮਾੜਾ ਤੇ ਉੱਥੇ ਵੀ ਮਾੜਾ, ਦਰਗਾਹ ਦੇ ਵਿੱਚ ਵੀ ਉਹਦੇ ਨਾਲ ਮਾੜਾ ਹੀ ਸਲੂਕ ਕੀਤਾ ਜਾਵੇਗਾ, ਜੋ ਕਿ ਇੱਥੇ ਮਾੜਾ ਕਰ ਰਿਹਾ। ਵੇਖੋ ਜੀ, ਲੋਕ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੁੰਦੇ ਸੀ, ਸਵੇਰੇ ਅੰਮ੍ਰਿਤ ਵੇਲੇ ਉੱਠਣਾ ਤੇ ਬੀਬੀਆਂ, ਮਾਈਆਂ, ਭਾਈ, ਬੱਚੇ, ਜਵਾਨ, ਬਜ਼ੁਰਗ ਸਭ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ, ਕਿਰਿਆ ਸੋਧ ਕੇ ਤੇ ਆਪਣੇ ਗੁਰੂ ਘਰ ਜਾ ਕੇ ਉਹਨਾਂ ਨੇ ਨਤਮਸਤਕ ਹੋਣਾ, ਮੱਥਾ ਟੇਕ ਕੇ ਆਉਣਾ, ਮਹਾਰਾਜ ਦੇ ਅੱਗੇ ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰਨੀ। ਆ ਕੇ ਉਹਨਾਂ ਨੇ ਆਪਣੇ ਡੰਗਰਾਂ ਨੂੰ ਵੇਖਣਾ ਚਾਖਣਾ, ਫਿਰ ਉਹਨਾਂ ਨੇ ਦੁੱਧ ਰੱਖਣਾ ਕਾੜ੍ਹਨੇ, ਫਿਰ ਚਾਹ ਪਾਣੀ ਬਣਾਉਣਾ, ਜਲ ਪਾਣੀ ਬਣਾਉਣਾ ਤੇ ਛਕਣਾ ਤੇ ਛਕਾਉਣਾ ਤੇ ਅੰਮ੍ਰਿਤ ਵੇਲੇ ਉੱਠ ਕੇ ਤੇ ਨਾਮ ਜਪਣਾ ਤੇ ਗੁਰਬਾਣੀ ਸੁਣਨੀ ਤੇ ਬਹਿ ਕੇ ਘੜੀ ਤਪ ਕਰਨਾ। ਅੱਜ ਕੱਲ੍ਹ ਲੋਕਾਂ ਦੇ ਕੋਲ ਇੰਨੇ ਜ਼ਿਆਦਾ ਆਰਾਮ ਦੇ, ਐਸ਼ੋ ਆਰਾਮ ਦੇ ਸਾਧਨ ਆ ਚੁੱਕੇ ਆ ਵੀ ਲੋਕੀ ਬੜੇ ਹੋ ਚੁੱਕੇ ਆਲਸੀ। ਇੰਨੇ ਲੋਕ ਆਲਸੀ ਹੋ ਗਏ ਆ ਵੀ ਹੁਣ ਤਾਂ ਲੋਕ 7-8 ਵਜੇ ਉੱਠਦੇ ਆ ਤੇ ਕੋਈ ਟਾਵਾਂ ਟਾਵਾਂ, ਕੋਈ ਵਿਰਲਾ ਵਿਰਲਾ ਆ ਜਿਹੜਾ ਜ਼ਿਆਦਾ ਜਿਹਨੂੰ ਗੁਰੂ ਦੇ ਨਾਲ ਪ੍ਰੇਮ ਆ, ਵੀ ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੋਵੇ ਤੇ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋਵੇ, ਬੜੀ ਬਖਸ਼ਿਸ਼ ਹੋਵੇ ਗੁਰੂ ਦੀ, ਉਹੋ ਹੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਰੱਬ ਦਾ ਨਾਂ ਲੈ ਕੇ ਆਪਣੇ ਮਾਲ ਡੰਗਰ ਨੂੰ ਸਾਂਭਦਾ ਆ, ਪੱਠਾ ਡੱਥਾ ਪਾਉਂਦਾ ਆ, ਨਾਮ ਜਪਦਾ ਆ, ਅੰਮ੍ਰਿਤ ਵੇਲੇ ਉੱਠ ਕੇ ਆਪਣੇ ਗੁਰੂ ਦੇ ਸੋਹਣੇ ਸੋਹਣੇ ਮਿੱਠੜੇ ਮਿੱਠੜੇ ਬੋਲ ਸੁਣਦਾ ਆ। ਤੇ ਜਦੋਂ ਸਵੇਰੇ ਸਵੇਰੇ ਹੁੰਦਾ ਆ, ਕਿੰਨਾ ਸੋਹਣਾ ਮੌਸਮ ਹੁੰਦਾ ਆ, ਕਿੰਨਾ ਸੋਹਣਾ ਸਵੇਰੇ ਸਵੇਰੇ ਦ੍ਰਿਸ਼ ਹੁੰਦਾ, ਵੇਖਣ ਯੋਗ ਹੁੰਦਾ, ਜਿਹਨੂੰ ਵੇਖ ਕੇ ਸਾਡਾ ਸਾਰੀ ਦਿਹਾੜੀ ਮਨ ਖਿੜਿਆ ਰਹਿੰਦਾ। ਤੇ ਜਦੋਂ ਗੁਰੂ ਘਰ ਜਾਂਦੇ ਆ, ਗੁਰੂ ਘਰ ਜਾ ਕੇ ਮਹਾਰਾਜ ਦਾ ਸ਼ਬਦ ਸੁਣ ਕੇ ਆਉਂਦੇ ਆ। ਸ਼ਬਦ ਸਾਡਾ ਗੁਰੂ ਆ। ਜੇਕਰ ਆਪਾਂ ਸ਼ਬਦ ਸੁਣਦੇ ਆ, ਸਮਝ ਲਓ ਆਪਾਂ ਆਪਣੇ ਗੁਰੂ ਦੇ ਦਰਸ਼ਨ ਕੀਤੇ ਆ, ਆਪਣੇ ਗੁਰੂ ਦੀ ਆਵਾਜ਼ ਜਿਹੜੀ ਆ ਸਾਡੇ ਕੰਨਾਂ ਦੇ ਵਿੱਚ ਪਈ ਆ, ਜਦੋਂ ਆਪਾਂ ਮੁੱਖ ਵਾਕ ਪੜ੍ਹਦੇ ਮਹਾਰਾਜ ਦੀ ਗੁਰਬਾਣੀ ਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਜ ਸਾਡੇ ਗੱਦੀ ਤੇ ਬਿਰਾਜਮਾਨ ਨੇ, 11ਵੇਂ ਗੁਰੂ ਨੇ ਸਾਡੇ। ਤੇ ਪਰ ਅੱਜ ਜਿੰਨੇ ਸਾਡੇ ਕੋਲ ਐਸ਼ੋ ਆਰਾਮ ਦੇ ਸਾਧਨ ਹੋ ਚੁੱਕੇ ਨੇ, ਓਨੇ ਆਲਸਪਣਾ ਮਤਲਬ ਲੋਕਾਂ ਦਾ ਜ਼ਿਆਦਾ ਵੱਧ ਚੁੱਕਾ ਆ। ਜਿਨ੍ਹਾਂ ਉੱਤੇ ਪਰਮੇਸ਼ਰ ਨੇ ਕਿਰਪਾ ਕੀਤੀ ਆ, ਉਹੀ ਅੰਮ੍ਰਿਤ ਵੇਲਾ ਸਾਂਭਦੇ ਨੇ। ਜਿਹੜੇ ਅੰਮ੍ਰਿਤ ਵੇਲਾ ਸਾਂਭਦੇ ਨੇ, ਉੱਠ ਕੇ ਨਾਮ ਧਿਆਉਂਦੇ ਨੇ, ਜਪਦੇ ਨੇ, ਉਹਨਾਂ ਨੂੰ ਹੀ ਸਾਰਾ ਕੁਛ ਮਿਲਦਾ ਆ ਗੁਰੂ ਵੱਲੋਂ। ਤੇ ਜਿਹੜੇ ਸੁੱਤੇ ਰਹਿੰਦੇ ਆ, ਸੁੱਤੇ ਰਹਿੰਦੇ ਆ, ਉਹ ਆਪਣਾ ਅੰਮ੍ਰਿਤ ਵੇਲਾ ਗਵਾ ਕੇ ਬਹਿ ਜਾਂਦੇ ਆ। ਕਹਿੰਦੇ ਆ ਜੇਕਰ ਅੰਮ੍ਰਿਤ ਵੇਲਾ ਸਾਂਭ ਲਿਆ ਨਾ, ਸਾਰਾ ਕੁਝ ਆਪਾਂ ਸਾਂਭ ਲਿਆ। ਜੇਕਰ ਆਪਾਂ ਅੰਮ੍ਰਿਤ ਵੇਲਾ ਗਵਾ ਲਿਆ, ਤਾਂ ਸਮਝੋ ਅਸੀਂ ਸਾਰਾ ਕੁਛ ਹੀ ਆਪਣਾ ਗਵਾ ਲਿਆ। ਤੇ ਪਰਮਾਤਮਾ, ਉਹ ਸੱਚੇ ਪਰਮਾਤਮਾ ਮਾਲਕ ਗੁਰੂ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਲੈ ਕੇ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਅਕਾਲ ਪੁਰਖ ਸਾਹਿਬ ਜੀ ਮਹਾਰਾਜ ਤਾਂ ਹੀ ਖੁਸ਼ ਹੋਣਗੇ ਜੇਕਰ ਅਸੀਂ ਆਪਣਾ ਅੰਮ੍ਰਿਤ ਵੇਲਾ ਸਾਂਭਦੇ ਹਾਂ ਤੇ ਆਪਣੀ ਦੇਹੀ ਜਿਹੜੀ ਆ ਸਾਨੂੰ ਦਿੱਤੀ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੇਕਰ ਅਸੀਂ ਆਪਣੇ ਗੁਰੂ ਨੂੰ ਮਿਲਣਾ, ਇਹੀ ਸਮਾਂ ਗੁਰੂ ਨੂੰ ਮਿਲਣ ਦਾ, ਤੇ ਇਹ ਸਾਨੂੰ ਜਿਹੜੀ ਦੇਹ ਮਿਲੀ ਆ, ਇਹ ਦੇਹ ਦੇ ਵਿੱਚ ਹੀ ਸਾਨੂੰ ਮਿਲਣੀ, ਕਿਉਂਕਿ ਇੱਕ ਸਰਪੰਚ ਦੇਹੀ ਆ। ਤੇ ਜੇ ਆਪਾਂ ਇਹਦੇ ਵਿੱਚ ਹੀ ਆਪਣੇ ਗੁਰੂ ਨੂੰ ਮਿਲਣਾ, ਤੇ ਇਹਦੇ ਵਿੱਚ ਹੀ ਸਾਨੂੰ ਗੁਰੂ ਨੇ ਮਿਲਣਾ। ਤੇ ਆਦਮੀ ਤੇ ਸਰਪੰਚ ਦੇਹੀ ਆ, ਸਾਰਾ ਕੁਛ ਆਦਮੀ ਨੂੰ ਮਹਾਰਾਜ ਨੇ ਬਖਸ਼ਿਆ, ਤੇ ਪਰ ਫਿਰ ਵੀ ਬੰਦਾ ਬੰਦਿਆਂ ਵਾਲੇ ਕੰਮ ਨਹੀਂ ਕਰਦਾ, ਤੇ ਫਿਰ ਹੁਣ ਕੀ ਕੀਤਾ ਜਾਵੇ? ਇਸ ਕਰਕੇ ਭਾਈ ਰੱਬ ਦਾ ਨਾਮ ਧਿਆਓ, ਆਪਣੇ ਅਨੰਦਪੁਰ ਘਰ ਦੇ ਵਿੱਚ ਆਓ ਤੇ ਆਪਣੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਖੰਡੇ ਬਾਟੇ ਦੀ ਪੌਲ ਲੈ ਕੇ ਗਿੱਦੜਾਂ ਤੋਂ ਸ਼ੇਰ ਬਣੋ ਤੇ ਆਪਣੇ ਗੁਰੂ ਦੇ ਲੜ ਫੜੋ, ਨਾ ਕਿ ਪਖੰਡੀਆਂ ਦੰਮੀਆਂ ਦੇ ਪੈਰਾਂ ਵਿੱਚ ਆਪਣੇ ਬਹਿੰਦੇ ਫਿਰੋ ਤੇ ਆਪਣਾ ਸ੍ਰੀ ਸਾਹਿਬ ਪਾ ਕੇ ਕਈ ਬੀਬੀਆਂ ਪੈਰਾਂ ਵਿੱਚ ਬਹਿੰਦੀਆਂ, ਕਈ ਭਾਈ ਪੈਰਾਂ ਵਿੱਚ ਬਹਿੰਦੇ ਨੇ। ਉਹਨਾਂ ਨੂੰ ਜੇ ਗੁਰੂ ਗੋਬਿੰਦ ਸਿੰਘ ਦੇ ਘਰ ਦੇ ਵਿੱਚੋਂ ਕੁੱਖ ਨਹੀਂ ਨਾ ਮਿਲਿਆ, ਤਾਂ ਉਹਨਾਂ ਨੂੰ ਕਿਤੇ ਵੀ ਕੁੱਖ ਨਹੀਂ ਮਿਲਣਾ। ਜੇਕਰ ਵੱਛਾ ਆਪਣੀ ਗਾਂ ਦੇ, ਆਪਣੀ ਮਾਂ ਦੇ ਜਾ ਕੇ ਥੱਲੇ ਪਊਗਾ ਤਾਂ ਦੁੱਧ ਮਿਲੂਗਾ, ਤੇ ਜੇ ਬਗਾਨੀਆਂ ਗਾਈਆਂ ਦੇ ਥੱਲੇ ਪਊਗਾ ਤੇ ਉੱਥੋਂ ਜਾ ਕੇ ਫਿਰ ਲੱਤਾਂ ਹੀ ਮਿਲਣੀਆਂ ਖਾਣ ਨੂੰ, ਹੋਰ ਦੁੱਧ ਤਾਂ ਮਿਲਣਾ ਨਹੀਂ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।